ਸੋ ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਜਾਣਕਾਰੀ ਦੇ ਨਾਲ ਭਰੀ ਹੋਈ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਟਾਈਟਲ ਤੁਸੀਂ ਪੜ੍ਹ ਲਿਆ ਕਿ YouTube ਤੋਂ ਕਿੰਨੇ ਪੈਸੇ ਕਮਾ ਸਕਦੇ ਹਾਂ ਆਪਾਂ। ਬੜੇ ਲੋਕਾਂ ਨੂੰ ਇਹ ਡਾਊਟ ਹੁੰਦਾ, ਕਿੰਨਾ ਕੁ ਪੈਸਾ ਵਾ ਜੀ YouTube 'ਚ, ਦੱਸੋ। ਜਿਹੜੇ ਨਵੇਂ ਯੂਟਿਊਬਰ ਨੇ ਜਾਂ ਜਿਹੜੇ ਕਿਸੇ ਨੂੰ ਦੇਖ ਕੇ ਸੋਚ ਰਹੇ ਨੇ ਕਿ ਅਸੀਂ ਵੀ ਯੂਟਿਊਬਰ ਬਣੀਏ, ਪੈਸਾ ਕਮਾਈਏ, ਉਹਨਾਂ ਨੂੰ ਇਹ ਸਵਾਲ ਬਹੁਤ ਖਾਂਦਾ ਵਾ ਅੰਦਰੋਂ, ਹਨਾ, ਵੀ ਪਤਾ ਲੱਗੇ ਯਾਰ ਕਿੰਨੀ ਕੁ ਕਮਾਈ ਆ। ਦੋਸਤੋ ਦੇਖੋ, ਕਮਾਈ ਤਾਂ ਹੈਗੀ ਆ, ਇਹ ਉਦਾਹਰਨਾਂ ਆਪਾਂ ਆਲੇ ਦੁਆਲੇ ਦੇਖ ਸਕਦੇ ਹਾਂ। ਤੁਹਾਡੇ ਸਰਕਲ ਦੇ ਵਿੱਚ ਕੋਈ ਬੰਦਾ ਹੋ ਸਕਦਾ ਜਿਹਨੇ YouTube ਤੋਂ ਬਹੁਤ ਪੈਸਾ ਕਮਾਇਆ, ਤੇ ਜਾਂ ਫਿਰ ਆਪਾਂ YouTube ਤੇ ਹੀ ਇਹੋ ਜਿਹੀਆਂ ਕੁਝ ਵੀਡੀਓਜ਼ ਦੇਖਦੇ ਹਾਂ, ਲੋਕ ਆਪਣੇ ਤਜਰਬੇ ਸਾਂਝੇ ਕਰਦੇ ਆ, ਆਪਣੀ ਸਟਰਗਲ ਸਟੋਰੀ ਸਾਂਝੀ ਕਰਦੇ ਆ, ਉਹ ਦੱਸਦੇ ਆ ਕਿ YouTube ਤੋਂ ਉਹਨਾਂ ਨੇ ਕੀ ਕੁਝ ਬਣਾਇਆ। ਕਿਸੇ ਨੇ ਕਾਰ ਲੈ ਲਈ, ਕਿਸੇ ਨੇ ਘਰ ਲੈ ਲਿਆ ਤੇ ਹੋਰ ਬਹੁਤ ਕੁਝ ਅਚੀਵ ਕੀਤਾ ਉਹਨਾਂ ਨੇ ਸਿਰਫ YouTube ਦੀ ਕਮਾਈ ਤੋਂ। ਤੇ ਕਈ ਵਲੌਗਰ ਇਹੋ ਜਿਹੇ ਨੇ ਜਿਨ੍ਹਾਂ ਨੇ ਲਗਜ਼ਰੀ ਲਾਈਫ ਆ ਜਿਹੜੀ ਉਹ ਵੀ ਹਾਸਲ ਕੀਤੀ ਆ YouTube ਦੀ ਕਮਾਈ ਦੇ ਨਾਲ, ਠੀਕ ਆ। ਹੈਗੇ ਆ ਬਹੁਤ ਸਾਰੇ ਵਲੌਗਰਸ ਜਿਨ੍ਹਾਂ ਨੇ ਮਿਹਨਤ ਕੀਤੀ ਆ। ਪਰ ਦੇਖੋ, ਮੈਂ ਜਿਹੜੀ ਗੱਲ ਕੀਤੀ ਆ, ਤੁਸੀਂ ਉਹਨਾਂ ਦੀ ਇੱਕ ਕਾਮਯਾਬੀ ਦੇਖਦੇ ਹੋ, ਉਹਦੇ ਪਿੱਛੇ ਇੱਕ ਕਹਾਣੀ ਹੁੰਦੀ ਆ, ਉਹਦੇ ਪਿੱਛੇ ਕਿੰਨੇ ਸਾਲ ਉਹਨਾਂ ਨੇ ਲਾਏ ਹੋਣ ਆਪਾਂ ਨੂੰ ਨਹੀਂ ਪਤਾ। ਇੱਕ ਚੈਨਲ ਜੇ ਤੁਸੀਂ ਦੇਖਦੇ ਹੋ, ਕਿਸੇ ਦਾ ਚੈਨਲ 2 ਸਾਲ ਪੁਰਾਣਾ, 3 ਸਾਲ ਪੁਰਾਣਾ ਵੀ ਉਹਨੇ ਬੜੀ ਜਲਦੀ ਕਾਮਯਾਬੀ ਹਾਸਲ ਕਰ ਲਈ, ਠੀਕ ਹੈ, ਕਿਸੇ ਦੀ ਕਿਸਮਤ ਹੋ ਸਕਦੀ ਹੈ ਇੱਦਾਂ ਦੀ, ਪਰ ਇਹ ਵੀ ਹੋ ਸਕਦਾ ਕਿ ਉਸ ਤੋਂ ਪਹਿਲਾਂ ਉਹਨੇ ਕਈ ਚੈਨਲਸ ਦੇ ਉੱਤੇ ਸਟਰਗਲ ਕੀਤੀ ਹੋਵੇ। ਸੋ ਸਟਰਗਲ ਜ਼ਰੂਰ ਆ, ਪਰ ਪੈਸਾ ਵੀ ਹੈਗਾ ਵਾ। ਹੁਣ ਗੱਲ ਆ ਕੇ ਮੁੱਕਦੀ ਆ ਕਿੰਨਾ ਪੈਸਾ। ਮੈਂ ਤੁਹਾਨੂੰ ਆਪਣੀ ਉਦਾਹਰਨ ਦਿੰਦਾ। ਮੈਂ 2012-13 ਚ YouTube ਤੇ ਕੰਮ ਕਰਦਾ ਸੀ। ਉਸ ਤੋਂ ਬਾਅਦ 3-4 ਸਾਲ ਕੰਮ ਕੀਤਾ, ਕੁਝ ਪ੍ਰੋਬਲਮਸ, ਗੈਪ ਆਇਆ, YouTube ਵਾਲਾ ਕੰਮ ਮੈਂ ਛੱਡਤਾ, ਕਿਸੇ ਹੋਰ ਪਾਸੇ ਨੂੰ ਪੈ ਗਏ। 2020 ਦੇ ਵਿੱਚ ਫੇਰ ਫੈਸਲਾ ਲਿਆ ਕਿ ਨਾਲ ਮੈਂ YouTube ਦਾ ਕੰਮ ਦੁਬਾਰਾ ਕਰਨਾ। ਉਦੋਂ ਤੱਕ ਕਾਫੀ ਕੁਝ ਬਦਲ ਚੁੱਕਿਆ ਸੀ, ਮਤਲਬ 2020 ਤੱਕ ਆਉਂਦੇ ਆਉਂਦੇ ਕਾਫੀ ਪਾਲਿਸੀਜ਼ ਚੇਂਜ ਹੋ ਚੁੱਕੀਆਂ ਸੀ। ਪਰ ਮੇਰੇ ਦਿਮਾਗ 'ਚ ਇਹ ਸੀਗਾ ਵੀ ਸ਼ਾਇਦ ਇੱਕ ਵਿਊ ਦਾ 1 ਰੁਪਈਆ ਮਿਲੂਗਾ, ਵੀ 1 ਲੱਖ ਵਿਊ ਵੀ ਇੱਕ ਵੀਡੀਓ ਤੇ ਆ ਗਿਆ, ਸ਼ਾਇਦ ਮੈਨੂੰ ਲੱਖ ਰੁਪਈਆ ਆ ਜਾਊਗਾ, ਵੀ ਇੰਨਾ ਪੈਸਾ ਵਾ YouTube 'ਚ। ਪਰ ਜਿੱਦਾਂ ਜਿੱਦਾਂ ਕੰਮ ਕੀਤਾ ਇੱਕ ਚੈਨਲ ਦੇ ਉੱਤੇ, ਚੈਨਲ ਮੋਨੇਟਾਈਜ਼ ਹੋਇਆ, ਜਦੋਂ ਮੋਨੇਟਾਈਜੇਸ਼ਨ ਤੋਂ ਬਾਅਦ ਚੈੱਕ ਕਰਦਾ ਸੀ ਕਿ ਇੰਨੇ ਵਿਊ ਆ ਗਏ, ਕਿੰਨੇ ਪੈਸੇ ਆ ਰਹੇ ਆ, ਤਾਂ ਮੈਨੂੰ ਲੱਗਦਾ ਸੀ ਵੀ 100 ਵਿਊ ਤੇ ਚੱਲ $1 ਤਾਂ ਆ ਜਾਊਗਾ, ਮਤਲਬ 100 ਵਿਊ ਦੇ 80 ਰੁਪਏ ਤਾਂ ਬਣ ਜਾਣਗੇ। ਪਰ ਜਿੱਦਾਂ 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 ਐਕਸਪੀਰੀਅੰਸ ਹੋਇਆ, ਦੁਬਾਰਾ ਨਵੇਂ ਸਿਰੇ ਤੋਂ ਨਵੀਂ ਸ਼ੁਰੂਆਤ ਹੀ ਸੀ, ਤਾਂ ਇਹ ਗੱਲ ਪਤਾ ਲੱਗੀ ਵੀ 1000 ਵਿਊ ਦਾ ਵੀ $1 ਨਹੀਂ ਬਣ ਰਿਹਾ। ਕਈ ਵਾਰੀ 5000 ਵਿਊ ਵੀ ਲੈਣੇ ਪੈ ਰਹੇ ਆ $1 ਦੇ ਲਈ, ਤੇ ਕਦੇ 10,000 ਵੀ ਲੈਣੇ ਪੈ ਰਹੇ ਆ, ਤੇ ਕਿਤੇ ਕਿਤੇ 5000 ਤੋਂ ਘੱਟ ਵੀ $1 ਹੋ ਜਾਂਦਾ।
ਸੋ ਇੱਥੋਂ ਇੱਕ ਗੱਲ ਕਲੀਅਰ ਹੋ ਰਹੀ ਆ ਕਿ ਜਿਹੜਾ ਤੁਸੀਂ ਸੋਚਦੇ ਹੋ ਨਾ ਵੀ ਬਹੁਤ ਸੌਖਾ ਵਾ YouTube ਤੋਂ ਕਮਾਉਣਾ ਤੇ YouTube ਦੇ ਵਿੱਚ ਐਵੇਂ ਹੀ ਡਾਲਰ ਆ ਜਾਂਦੇ ਨੇ, ਉਹ ਗੱਲ ਵੀ ਇੰਨੀ ਸਹੀ ਨਹੀਂ ਆ। ਬਹੁਤ ਜ਼ਿਆਦਾ ਇੱਕ ਚੈਨਲ ਤੇ ਤੁਹਾਨੂੰ ਕੰਮ ਕਰਨਾ ਪਊਗਾ, ਫੇਰ ਕਿਤੇ ਜਾ ਕੇ ਤੁਹਾਨੂੰ ਇੱਕ ਚੰਗੀ ਇਨਕਮ ਆ ਜਿਹੜੀ ਸ਼ੁਰੂ ਹੁੰਦੀ ਆ। ਦੇਖੋ ਦੋਸਤੋ, ਫੇਰ ਵੀ YouTube ਕੋਈ ਘਾਟੇ ਦਾ ਸੌਦਾ ਨਹੀਂ। ਮੰਨ ਲਓ ਤੁਸੀਂ ਕੋਈ ਚੈਨਲ ਬਣਾਇਆ ਤੇ ਇਹਦੇ ਵਿੱਚ ਤੁਸੀਂ 15 ਤੋਂ 20 ਹਜ਼ਾਰ ਸਟਾਰਟਿੰਗ ਬਹੁਤ ਆਰਾਮ ਨਾਲ ਕਮਾ ਸਕਦੇ ਹੋ। 15 ਤੋਂ 20 ਹਜ਼ਾਰ ਇੱਕ ਨਾਰਮਲ ਚੈਨਲ ਤੋਂ ਕਮਾ ਸਕਦੇ ਹੋ, ਭਾਵੇਂ ਤੁਸੀਂ ਵਿਦ ਫੇਸ ਕਰੋ, ਵਿਦਆਊਟ ਫੇਸ, ਮਤਲਬ ਫੇਸਲੈਸ ਤੇ ਕੰਮ ਕਰੋ, ਠੀਕ ਹੈ ਜੀ। ਤੇ ਹੁਣ ਇਹ ਦੇਖੋ ਵੀ ਤੁਸੀਂ ਅੱਜ ਪੜ੍ਹ ਲਿਖ ਕੇ ਕੋਈ ਜੌਬ ਵੀ ਜੇ ਲੈਣ ਜਾਂਦੇ ਹੋ ਨਾ, ਜੇ ਤੁਸੀਂ ਫਰੈਸ਼ਰ ਹੋ, ਤਾਂ ਮੇਰਾ ਖਿਆਲ ਆ ਇੱਕ ਸੱਚਾਈ ਆ ਇਹ, 10,000 ਤੋਂ ਤੁਹਾਡੀ ਜੌਬ ਆ ਜਿਹੜੀ ਉਹ ਸਟਾਰਟ ਹੋਣੀ ਆ, ਭਾਵੇਂ ਤੁਸੀਂ ਜਿੰਨਾ ਮਰਜ਼ੀ ਪੜ੍ਹੇ ਲਿਖੇ ਹੋ। ਤਕਰੀਬਨ ਸਾਰਿਆਂ ਨਾਲ ਇਦਾਂ ਨਹੀਂ ਹੁੰਦੀ, ਪਰ ਇਹ ਐਵਰੇਜ ਆ। 10 ਨਹੀਂ ਤਾਂ ਕੋਈ 12 ਦੇ ਦੂਗਾ ਤੇ ਜਾਂ ਫਿਰ ਕੋਈ 15 ਦੇ ਦੂਗਾ, ਹਨਾ। ਮਤਲਬ ਇੱਥੋਂ ਸਟਾਰਟ ਹੋਵੋਗੇ, ਹੌਲੀ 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 ਕਰਕੇ ਤੁਸੀਂ ਹਰ ਸਾਲ 500, 1000 ਵਧਾਉਣਾ ਸ਼ੁਰੂ ਕਰੋਗੇ, 2000 ਵਧੂਗਾ, ਐਦਾਂ ਕਰਕੇ ਤੁਹਾਡੀ ਜਿਹੜੀ ਇਹ ਤਰੱਕੀ ਹੋਣੀ ਆ ਜੌਬ ਦੇ ਵਿੱਚ। ਪਰ ਦੋਸਤੋ, ਇਹਦੇ ਵਿੱਚ ਜੌਬ ਦੇ ਨਾਲੋਂ ਜ਼ਿਆਦਾ ਜਲਦੀ ਤੁਸੀਂ ਤਰੱਕੀ ਕਰ ਸਕਦੇ ਹੋ। ਮੈਂ ਜਿਹੜੀ ਪਹਿਲਾਂ ਤੁਹਾਨੂੰ ਡੀਮੋਟੀਵੇਸ਼ਨ ਕੋਈ ਨਹੀਂ ਦਿੱਤੀ ਕਿ ਕਮਾਈ ਇੰਨੀ ਖਾਸ ਨਹੀਂ ਹੈਗੀ, ਕਮਾਈ ਹੈਗੀ ਆ, ਪਰ ਤੁਹਾਨੂੰ ਇੱਕ ਚੈਨਲ ਤੇ ਚੰਗੇ ਤਰੀਕੇ ਦੇ ਨਾਲ ਕੰਮ ਕਰਨਾ ਪੈਣਾ ਵਾ, ਠੀਕ ਹੈ। ਹੁਣ ਆ ਤਾਂ ਮੈਂ ਤੁਹਾਨੂੰ ਇੱਕ ਦੱਸਿਆ ਜੀ, ਸਟਾਰਟਿੰਗ 'ਚ ਜਦੋਂ ਤੁਸੀਂ ਕਾਮਯਾਬ ਹੋਗੇ, ਇੰਨੀ ਐਵਰੇਜ ਤੁਹਾਡੇ ਚੈਨਲ ਦੀ ਬਣ ਸਕਦੀ ਆ ਤੇ ਇਹ ਗੱਲ ਕਲੀਅਰ ਹੋ ਗਈ, ਜੌਬ ਨਾਲੋਂ ਚੰਗੀ ਇਨਕਮ ਤੁਸੀਂ YouTube ਤੋਂ ਬਣਾ ਸਕਦੇ ਹੋ। ਹੁਣ YouTube ਦੇ ਉੱਤੇ ਹੀ ਲੱਖਾਂ ਦੇ ਵਿੱਚ ਕਮਾਉਣ ਵਾਲੇ ਵੀ ਚੈਨਲ ਹੈਗੇ ਨੇ, ਪੰਜਾਬੀ ਦੇ ਵਿੱਚ ਵੀ ਹੈਗੇ ਨੇ। ਉਹਨਾਂ ਨੂੰ 1 ਲੱਖ ਤੋਂ ਲੈ ਕੇ 10 ਲੱਖ ਤੱਕ ਮਹੀਨਾ ਵੀ ਆਉਂਦਾ ਵਾ ਜੀ। ਉਹ ਕਿਵੇਂ ਆਉਂਦਾ? ਉਹ ਲੋਕ ਨੇ, ਉਹ ਚੈਨਲ ਨੇ ਜਿਨ੍ਹਾਂ ਨੇ ਇੱਕ ਰੀਚ ਬਣਾ ਲਈ ਆ, ਕਾਫੀ ਉਹਨਾਂ ਨੇ ਸਾਲ ਲਾਏ ਨੇ ਤੇ ਹੁਣ ਉਹਨਾਂ ਦੀ ਐਵਰੇਜ ਆ ਜਿਹੜੀ ਇੱਥੇ ਸੈੱਟ ਹੋ ਚੁੱਕੀ ਆ। ਇਹ ਇਕੱਲੀ ਦੇਖੋ YouTube ਦੀ ਇਨਕਮ ਨਹੀਂ, ਨਾਲ Facebook ਤੇ Instagram ਦੀ ਇਨਕਮ ਵੀ ਹੋ ਸਕਦੀ ਆ ਕਿ ਕਿਸੇ ਨੇ ਫੇਸ ਵੈਲਿਊ ਬਣਾ ਲਈ, ਉਹਨਾਂ ਨੂੰ YouTube ਦਾ ਪੈਸਾ ਅਲੱਗ ਆ ਰਿਹਾ, ਕਿ ਉਹਨਾਂ ਨੂੰ ਕੋਈ ਐਡ ਦਿੰਦਾ ਉਹਦਾ ਪੈਸਾ ਅਲੱਗ ਆ ਰਿਹਾ, ਸਪਾਂਸਰਸ਼ਿਪ ਦਾ ਪੈਸਾ ਅਲੱਗ ਆ ਰਿਹਾ, ਤੇ ਇੰਨਾ ਪੈਸਾ ਉਹ ਆਰਾਮ ਨਾਲ ਕਮਾ ਸਕਦੇ ਆ। ਮਤਲਬ 1 ਲੱਖ ਘੱਟ ਤੋਂ ਘੱਟ ਤੇ 10 ਲੱਖ, ਠੀਕ ਆ। ਜੇ ਤੁਸੀਂ ਆਪਣੀ ਫੇਸ ਵੈਲਿਊ ਬਣਾਉਂਦੇ ਹੋ, ਕੁਝ ਇਹੋ ਜਿਹਾ ਕੰਟੈਂਟ ਚੂਜ਼ ਕਰਦੇ ਹੋ, ਇਹੋ ਜਿਹਾ ਕਨਸੈਪਟ ਚੂਜ਼ ਕਰਦੇ ਹੋ ਜਿਹਦੇ ਤੇ ਤੁਸੀਂ ਲਗਾਤਾਰ ਕੰਮ ਕਰਦੇ ਜਾ ਰਹੇ ਹੋ, ਤੇ ਇੱਕ ਨਾ ਇੱਕ ਦਿਨ ਤੁਸੀਂ ਕਾਮਯਾਬ ਹੋ ਜਾਓਗੇ, ਠੀਕ ਹੈ। ਇਸ ਤੋਂ ਬਾਅਦ ਜੇ ਮੈਂ ਨੈਸ਼ਨਲ ਲੈਵਲ ਜਾਂ ਇੰਟਰਨੈਸ਼ਨਲ ਲੈਵਲ ਤੇ ਕੁਝ ਚੈਨਲਸ ਦੀ ਗੱਲ ਕਰਾਂ, ਉਹ ਕਰੋੜਾਂ ਦੇ ਵਿੱਚ ਵੀ ਕਮਾ ਰਹੇ ਆ, ਠੀਕ ਹੈ ਜੀ। ਕਰੋੜ ਰੁਪਈਆ ਮਹੀਨੇ ਦਾ ਇਕੱਲਾ YouTube ਤੋਂ ਕਮਾਉਣ ਵਾਲੇ ਵੀ ਚੈਨਲ ਬੈਠੇ ਨੇ। ਤੋ ਹੈਗੇ ਤਾਂ ਉਹ ਵੀ ਬੰਦੇ ਹੀ ਨੇ ਨਾ, ਉਹਨਾਂ ਨੇ ਵੀ ਮਿਹਨਤ ਕੀਤੀ ਆ, ਉਹਨਾਂ ਨੇ ਵੀ ਆਪਣਾ ਦਿਮਾਗ ਵਰਤਿਆ, ਸੋ ਇੱਥੇ ਤੱਕ ਪਹੁੰਚੇ ਨੇ। ਕਿਸੇ ਨੇ 5 ਸਾਲ ਲਾਏ, ਕਿਸੇ ਨੇ 10 ਸਾਲ ਲਾਏ, ਐਦਾਂ ਕਰਕੇ ਇੱਥੇ ਤੱਕ ਜ਼ਰੂਰ ਪਹੁੰਚੇ ਨੇ। ਤੇ ਇੱਕ ਜਿੱਦ ਕਰਕੇ ਕੰਮ ਕੀਤਾ ਵੀ ਕਾਮਯਾਬ ਹੋਣਾ, ਤੁੱਕਾ ਨਹੀਂ ਲਾਇਆ ਵੀ ਹੋ ਗਏ ਤਾਂ ਹੋ ਗਏ, ਨਹੀਂ ਤਾਂ ਨਾ ਸਹੀ, ਠੀਕ ਹੈ। ਹੁਣ ਦੇਖੋ, ਇਹ ਮੇਰੀ ਗੱਲ ਕਲੀਅਰ ਹੋ ਗਈ ਤੁਹਾਨੂੰ, 15,000 ਤੋਂ ਲੈ ਕੇ 1 ਕਰੋੜ ਤੱਕ ਕਮਾਉਣ ਵਾਲੇ ਵੀ YouTube ਦੇ ਉੱਤੇ ਬੈਠੇ ਨੇ। ਹੁਣ ਪੈਸਾ ਕਿਵੇਂ ਆਉਂਦਾ ਵਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੀ। ਜਿੰਨਾ ਤੁਹਾਡੇ ਚੈਨਲ ਤੇ ਵਾਚ ਟਾਈਮ ਆਊਗਾ, ਜਿੰਨਾ ਜਿੰਨਾ ਸਮਾਂ ਤੁਹਾਡੇ ਚੈਨਲ ਤੇ ਲੋਕ ਬਿਤਾਉਣਗੇ, ਓਨਾ ਤੁਹਾਡਾ ਜ਼ਿਆਦਾ ਪੈਸਾ। ਸਮਾਂ ਲੋਕੀ ਤੁਹਾਡੇ ਚੈਨਲ ਤੇ ਜ਼ਿਆਦਾ ਬਿਤਾਉਣ, ਉਹਦੇ ਲਈ ਕੀ ਕਰਨਾ ਪੈਣਾ? ਕੰਟੈਂਟ ਵਧੀਆ ਬਣਾਉਣਾ ਪੈਣਾ ਵਾ। ਆਪਾਂ ਨੂੰ ਕੁਝ ਇੰਟਰਸਟਿੰਗ ਵੀਡੀਓਜ਼ ਬਣਾਉਣੀਆਂ ਪੈਣੀਆਂ ਨੇ, ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕਰਨਾ ਪੈਣਾ ਵਾ। ਜਿਹੜੀ ਚੀਜ਼ YouTube ਤੇ ਨਹੀਂ ਹੋ ਰਹੀ, ਉਹ ਕਰਨ ਦੀ ਕੋਸ਼ਿਸ਼ ਕਰੋ, ਕੁਝ ਇਹੋ ਜਿਹੇ ਆਈਡੀਆਜ਼ ਲੈ ਕੇ ਆਉਣ ਦੀ ਕੋਸ਼ਿਸ਼ ਕਰੋ ਤੇ ਪੈਸਾ YouTube ਦੇ ਉੱਤੇ ਬਹੁਤ ਆ। ਵਾਚ ਟਾਈਮ ਦਾ ਪੈਸਾ ਜਿਹੜਾ ਦੁਬਾਰਾ ਦੱਸ ਦਿੰਨਾ, YouTube ਕਿਵੇਂ ਦਿੰਦੀ ਆ। 55% ਤੁਹਾਨੂੰ ਦਿੰਦੀ ਆ ਤੇ 45% ਉਹ ਆਪ ਰੱਖਦੀ ਆ। ਤੁਹਾਡੀਆਂ ਵੀਡੀਓਜ਼ ਦੇ ਉੱਤੇ ਜਿਹੜੀਆਂ ਐਡਸ ਆਉਂਦੀਆਂ ਨੇ, ਉਹਦਾ ਰੈਵਨਿਊ YouTube ਤੁਹਾਨੂੰ ਦਿੰਦੀ ਆ। ਸੋ ਹੁਣ ਇੱਕ ਗੱਲ ਤਾਂ ਪੱਲੇ ਬੰਨ੍ਹ ਲਓ ਵੀ YouTube ਦੇ ਉੱਤੇ ਪੈਸਾ ਤਾਂ ਹੈਗਾ, ਇਹ ਗੱਲ ਤਾਂ ਕਲੀਅਰ ਹੋ ਗਈ ਤੁਹਾਨੂੰ। ਤੁਹਾਡੇ ਹੱਥ ਦੇ ਵਿੱਚ ਆ ਕਿੰਨਾ ਪੈਸਾ ਕਮਾਉਣਾ, ਜ਼ਿਆਦਾ ਕਮਾਉਣਾ, ਘੱਟ ਕਮਾਉਣਾ। ਚੰਗਾ ਕੰਮ ਕਰੋਗੇ ਤਾਂ YouTube ਤੁਹਾਨੂੰ ਜ਼ਿਆਦਾ ਰਿਸਪੌਂਸ ਦਵਾਊਗੀ ਤੇ ਤੁਸੀਂ ਜ਼ਿਆਦਾ ਪੈਸਾ ਕਮਾਓਗੇ। ਐਵਰੇਜ ਜਿਹਾ ਕੰਮ ਕਰਦੇ ਰਹੋਗੇ ਤਾਂ ਇਨਕਮ ਵੀ ਜਿਹੜੀ ਉਹ ਐਵਰੇਜ ਹੀ ਆਊਗੀ, ਠੀਕ ਹੈ। ਸੋ ਇਹਦੇ ਲਈ ਕੁਝ ਗੱਲਾਂ ਦਾ ਖਿਆਲ ਤੁਹਾਨੂੰ ਰੱਖਣਾ ਪੈਣਾ। ਇੱਕ ਤਾਂ ਸਬਰ ਰੱਖੋ, ਕਾਹਲੀ ਨਾ ਕਰੋ। ਕਈ ਲੋਕ 3 ਮਹੀਨਿਆਂ 'ਚ ਕਹਿਣ ਲੱਗ ਜਾਣਗੇ ਜੀ ਸਾਡਾ ਤਾਂ ਕੁਝ ਨਹੀਂ ਬਣਿਆ, ਉਹਦੀ ਕਿਸਮਤ ਸੀ, ਅਗਲੇ ਕਮਾ ਗਏ, ਅਸੀਂ ਨਹੀਂ ਜੀ YouTube ਹੁਣ ਚਲਾਉਣੀ, ਸਾਡਾ ਤਾਂ ਚੈਨਲ ਚੱਲਿਆ ਹੀ ਨਹੀਂ, ਵਿਊ ਹੀ ਨਹੀਂ ਆਏ। 3 ਮਹੀਨੇ ਤਾਂ ਕੁਝ ਵੀ ਨਹੀਂ ਹੈਗੇ ਇਹ ਫੈਸਲਾ ਲੈਣ ਦੇ ਲਈ। ਇੱਥੇ ਲੋਕਾਂ ਨੇ 10-10 ਸਾਲ ਲਾਏ ਆ। ਇੱਕ ਗੱਲ ਸਮਝੋ, ਜਿੱਥੇ ਡਾਲਰ ਆਉਣੇ ਨੇ, YouTube ਕੋਈ ਐਡੀ ਉਹ ਕੰਪਨੀ ਨਹੀਂ ਹੈਗੀ ਵੀ ਤੁਹਾਨੂੰ ਕੁਝ ਵੀ ਪਾਈ ਜਾਓਗੇ, ਕਿਸੇ ਦਾ ਚੱਕ ਚੱਕ ਕੇ ਪਾਈ ਜਾਓਗੇ, ਕੁਝ ਵੀ ਬੋਲ ਕੇ ਪਾਈ ਜਾਓਗੇ, ਵਿਊਜ਼ ਦਊਗੀ ਤੇ ਤੁਹਾਨੂੰ ਰੈਵਨਿਊ ਦਿੰਦੀ ਰਹੂਗੀ। ਨਹੀਂ, ਉਹ ਦੇਖਦੀ ਆ YouTube ਵੀ ਤੁਸੀਂ ਕਿੱਦਾਂ ਦਾ ਕੰਮ ਕਰ ਰਹੇ ਹੋ, ਕਿੰਨੀ ਕੁ ਕੁਆਲਿਟੀ ਆ ਤੁਹਾਡੇ ਕੰਮ 'ਚ, ਤੇ ਜੇ ਤੁਸੀਂ ਕੋਈ ਵੀ ਜਾਣਕਾਰੀ ਦੇ ਰਹੇ ਹੋ, ਨੌਲੇਜ ਦੇ ਰਹੇ ਹੋ, ਕਿੰਨਾ ਕੁ ਉਹਦੇ ਵਿੱਚ ਦਮ ਆ। ਇਹ ਗੱਲ ਦਾ ਖਿਆਲ ਰੱਖਣਾ ਪੈਣਾ ਤੁਹਾਨੂੰ, ਰੈਗੂਲਰ ਰਹਿਣਾ ਪੈਣਾ, ਸਬਰ ਰੱਖਣਾ ਪੈਣਾ ਵਾ। ਕੁਝ ਸਾਲ YouTube ਨੂੰ ਦਿਓ, ਉਸ ਤੋਂ ਬਾਅਦ ਫੈਸਲਾ ਲੈਣ ਜੋਗੇ ਹੋਵੋਗੇ ਕਿ ਅਸੀਂ ਕਿੱਥੇ ਖੜ੍ਹੇ ਆ। ਮਹੀਨੇ YouTube ਦੇ ਲਈ ਕੁਝ ਵੀ ਨਹੀਂ ਹੈਗੇ। ਸੋ ਠੀਕ ਹੈ ਦੋਸਤੋ, ਮੈਂ ਉਮੀਦ ਕਰਦਾ ਤੁਹਾਨੂੰ ਮੇਰੀਆਂ ਗੱਲਾਂ ਇਹ ਪਸੰਦ ਆਈਆਂ ਹੋਣਗੀਆਂ ਤੇ ਮੋਟੀਵੇਸ਼ਨ ਵੀ ਤੁਹਾਨੂੰ ਜ਼ਰੂਰ ਮਿਲੀ ਹੋਊਗੀ। ਇੱਕ ਗੱਲ ਕਹਿਣਾ ਚਾਹੂੰਗਾ, ਜੋ ਵੀ ਕਰਦੇ ਹੋ, ਜੌਬ ਕਰਦੇ ਹੋ, ਬਿਜ਼ਨਸ ਕਰਦੇ ਹੋ, ਪੜ੍ਹਾਈ ਕਰਦੇ ਹੋ, ਉਹ ਨਾ ਛੱਡਿਓ, ਕਰਦੇ ਰਹੋ, ਪਰ ਨਾਲ ਨਾਲ YouTube ਵੀ ਕੰਟੀਨਿਊ ਰੱਖਿਓ। ਵਿਊਜ਼ ਵੱਲ ਦੇਖ ਕੇ ਕੰਮ ਨਾ ਕਰੋ, ਕੰਟੈਂਟ 'ਚ ਇੰਪਰੂਵਮੈਂਟ ਕਰਨੀ ਸ਼ੁਰੂ ਕਰ ਦਿਓ, ਤੁਹਾਡਾ ਚੈਨਲ ਆਪੇ ਕਾਮਯਾਬ ਹੋਊਗਾ, ਇਹ ਦਾਅਵਾ ਵਾ ਜੀ। ਬਹੁਤ ਬਹੁਤ ਧੰਨਵਾਦ, ਅਗਲੀ ਵੀਡੀਓ 'ਚ ਮਿਲਦਾ ਬਹੁਤ ਜਲਦੀ।